ਜੇ ਇਹ ਕੁਝ ਹੋ ਜਾਂਦਾ ਤੇ ਸਾਰੇ ਦੇਸ਼ ਦੀ ਕਿਸਮਤ ਦਾ ਸੂਰਜ ਡੁੱਬ ਜਾਏਗਾ ਔਰ ਅਸੀਂ ਬਰਬਾਦ ਹੋ ਜਾਵਾਂਗੇ। ਇਹ ਹਾਲਾਤ ਦੇਸ਼ ਦੇ ਹੋ ਜਾਣਗੇ ਜੇ ਇਹ ਕੁਝ ਹੋ ਜਾਏਗਾ, ਕਿਉਂਕਿ ਇਲੈਕਸ਼ਨ ਬੌਂਡ ਕੀ ਹੈ, ਮੋਦੀ ਨੇ ਇਸ ਦਾ ਕਿਵੇਂ ਮਿਸਯੂਜ਼ ਕੀਤਾ ਹੈ ਔਰ ਅੱਜ ਸੁਪਰੀਮ ਕੋਰਟ ਇਹਨਾਂ ਕੋਲ ਉਹ ਚੀਜ਼ ਮੰਗ ਰਿਹਾ ਹੈ ਤੇ ਮੋਦੀ ਦੀ ਸਰਕਾਰ ਕਹਿੰਦੀ ਤੇ SBI ਕਹਿੰਦੇ ਆ ਵੀ ਅਸੀਂ ਜੂਨ ਤੋਂ ਬਾਅਦ ਦੇਵਾਂਗੇ ਜਦੋਂ ਇਲੈਕਸ਼ਨ ਹੋ ਜਾਣਗੇ। ਔਰ ਇਹ ਸਾਰਾ ਮੁੱਦਾ ਕੀ ਹੈ, ਇਲੈਕਸ਼ਨ ਬੌਂਡ ਕੀ ਹੈ, ਇਹਦੇ ਦੁਆਰਾ ਕਿਵੇਂ ਅਰਬਾਂ ਖਰਬਾਂ ਦਾ ਸਕੈਮ ਹੈ ਜਿਹਦੇ ਨਾਲ ਸਰਕਾਰ ਮਜ਼ਬੂਤ ਹੋਏਗੀ, ਲੋਕਾਂ ਦੀਆਂ ਵੋਟਾਂ ਨੂੰ ਧੜਾ ਧੜ ਖਰੀਦਿਆ ਜਾਏਗਾ, ਬਹੁਤ ਕੁਝ ਹੋ ਸਕਦਾ ਹੈ, ਹਰ ਦੇਸ਼ ਹਰ ਪ੍ਰਾਣੀ ਨੂੰ ਧੋਖੇ 'ਚ ਰੱਖਿਆ ਜਾਏਗਾ। ਇਹ ਮੁੱਦਾ ਕੀ ਹੈ, ਆਪਾਂ ਡਾਕਟਰ ਸਾਹਿਬ ਤੋਂ ਜ਼ਬਾਨੀ ਸੁਣਨ ਦਾ ਯਤਨ ਕਰਦੇ ਹਾਂ। ਡਾਕਟਰ ਸਾਹਿਬ ਜੀ, ਇਹ ਇਲੈਕਸ਼ਨ ਬੌਂਡ ਦਾ ਮੁੱਦਾ ਅਸਲ 'ਚ ਹੈ ਕੀ ਹੈ?
ਦੇਖੋ ਜੀ, ਗੱਲ ਇਹ ਹੈ ਕਿ ਜਿਹੜੀਆਂ ਡੋਨੇਸ਼ਨਸ ਆਉਂਦੀਆਂ, ਚੰਦਾ ਆਉਂਦਾ ਪੋਲੀਟੀਕਲ ਪਾਰਟੀਆਂ, ਇਹ ਅੱਗੇ ਜਿਹੜੇ ਵੋਟਰਾਂ ਨੂੰ ਲੁਭਾਉਣ ਵਾਸਤੇ, ਮਿਸਯੂਜ਼ ਕਰਨ ਵਾਸਤੇ, ਇਸ਼ਤਿਹਾਰਬਾਜ਼ੀ ਜਾਂ ਜਿਹੜੇ ਉਹ ਸ਼ਰਾਬਾਂ ਦੇਣ ਵਾਸਤੇ ਜਾਂ ਹੋਰ ਚੀਜ਼ਾਂ ਦੇਣ ਵਾਸਤੇ, ਉਹਨਾਂ ਨੂੰ ਦੇਣ ਵਾਸਤੇ ਪੈਸਾ ਧਨ ਇਕੱਠਾ ਕਰਦੇ ਆ ਪੋਲੀਟੀਕਲ ਪਾਰਟੀਆਂ।
ਸਮਗਲਰ, ਚੋਰ ਉਚੱਕੇ ਸਾਰੇ ਵਿੱਚ ਆ ਗਏ।
ਇਹ BJP ਜਦੋਂ ਸਰਕਾਰ ਆਈ ਹੈ, ਇਹਨਾਂ ਨੇ 2017 ਚ ਇਹ ਗੱਲ ਦੱਸੀ ਸਾਨੂੰ ਸਾਰਿਆਂ ਲੋਕਾਂ ਨੂੰ ਭਈ ਇਹ ਤੇ ਬੜੀ ਧਾਂਦਲੀ ਹੁੰਦੀ ਹੈ, ਬਲੈਕ ਮਨੀ ਐਡਜਸਟ ਹੁੰਦੀ, ਸਾਰੀਆਂ ਪੋਲੀਟੀਕਲ ਪਾਰਟੀਆਂ ਇਹੋ ਜਿਹੇ ਕੰਮ 'ਚ ਲੱਗੀਆਂ। ਅਸੀਂ ਪਾਰਦਰਸ਼ਤਾ ਲੈ ਕੇ ਆਉਣੀ ਹੈ ਭਈ ਜਿਹੜਾ ਲੋਕਾਂ ਨੂੰ ਪਤਾ ਹੋਵੇ ਵੀ ਪਾਰਟੀਆਂ ਦੇ ਕੋਲ ਕਿੱਥੋਂ ਆ ਰਹੇ ਪੈਸੇ ਤੇ ਕਿਸ ਤਰ੍ਹਾਂ ਆ ਰਹੇ ਨੇ ਤੇ ਕਿੱਥੇ ਵਰਤੇ ਜਾ ਰਹੇ। ਹੁਣ ਤਮਾਸ਼ਾ ਦੇਖੋ ਕੀ ਕੀਤਾ, ਕਿੱਡਾ ਮਜ਼ਾਕ ਵੱਡਾ ਇਸ ਕੰਟਰੀ ਨਾਲ ਕੀਤਾ। ਜੀ। ਇਹਨਾਂ ਨੇ ਉਹ ਜਿਹੜਾ ਐਕਟ ਤੇ ਪਾਸ ਕਰ ਲਿਆ, ਉਹ ਵੀ ਸੀਕ੍ਰੇਟ ਵੇ ਨਾਲ ਕੀਤਾ 2017 ਚ।
ਅੱਛਾ, 2017 ਦਾ ਐਕਟ ਪਾਸ ਹੋਇਆ ਹੋਇਆ।
ਪਾਸ ਹੋਇਆ 2017 ਚ ਐਕਟ। ਉਸ ਵੇਲੇ ਜਿਹੜੇ ਅਰੁਣ ਜੇਤਲੀ ਹੁੰਦੇ ਸੀ ਫਾਈਨਾਂਸ ਮਿਨਿਸਟਰ, ਉਹਨਾਂ ਨੇ ਧੋਖੇ ਦੇ ਨਾਲ ਬਜਟ ਦੇ ਵਿੱਚ ਰੱਖ ਕੇ ਤੇ ਇਹ ਐਕਟ ਪਾਸ ਕਰਵਾ ਲਿਆ।
ਜੀ ਜੀ।
ਹੁਣ ਇਹਦੇ ਚ ਨੌ ਜਿਹੜੇ ਛੋਟੇ ਮੋਟੇ ਐਕਟ ਆ, ਉਹਨਾਂ ਨੂੰ ਤਰੋੜ ਮਰੋੜ ਕੇ ਇਹਨਾਂ ਨੇ ਐਕਟ ਬਾਡੀ ਬਣਾਈ।
ਅਮੈਂਡਮੈਂਟ ਕੀਤਾ ਕੁਝ। ਜੀ।
ਹਾਂ, ਉਹਦੇ ਵਿੱਚ ਸਭ ਤੋਂ ਵੱਡਾ ਧੋਖਾ ਤੇ ਕਲਾਜ਼ ਇਹ ਰੱਖੀ ਕਿ ਅਸੀਂ ਜੀ ਜਿਹੜੇ ਇਲੈਕਸ਼ਨ ਬੌਂਡ ਇਸ਼ੂ ਕਰਾਂਗੇ, ਇਲੈਕਸ਼ਨ ਬੌਂਡ ਇੱਕ ਕਿਸਮ ਦਾ ਡਰਾਫਟ ਹੈ।
ਅੱਛਾ।
ਜਿੰਨੇ ਮਰਜ਼ੀ ਪੈਸਿਆਂ ਦਾ ਬਣਾ ਲਓ, ਉਹ ਭਾਵੇਂ 10 ਲੱਖ ਦਾ ਬਣਾ ਲਓ, 1 ਲੱਖ ਦਾ ਬਣਾ ਲਓ, 1 ਕਰੋੜ ਦਾ ਬਣਾ ਲਓ, ਇਹਦੇ ਬਣਾ ਸਕਦੇ। ਉਹ ਸਿਰਫ ਤੁਹਾਨੂੰ SBI ਤੋਂ ਹੀ ਮਿਲਣਗੇ ਡਰਾਫਟ। ਉਹ ਸਾਲ 'ਚ ਚਾਰ ਵਾਰੀ ਖੁੱਲਿਆ ਕਰਨਗੇ। 10 ਦਿਨਾਂ ਦੇ ਵਿੱਚ ਵਿੱਚ ਜਦੋਂ ਖੁੱਲਦੇ, ਉਦੋਂ ਤੁਸੀਂ ਖਰੀਦ ਸਕਦੇ ਹੋ, ਜਿਹੜਾ ਮਰਜ਼ੀ ਖਰੀਦ ਲੈ।
ਜੀ।
ਅਜੀਬ ਗੱਲ ਇਹ, ਸਭ ਤੋਂ ਮਾੜੀ ਗੱਲ ਤੇ ਘਿਨਾਉਣੀ ਗੱਲ ਇਹਨਾਂ ਨੇ ਇਹ ਕੀਤੀ ਵੀ ਜਿਹੜਾ ਖਰੀਦਣ ਵਾਲਾ ਨਾ, ਉਹਨੂੰ ਜ਼ਰੂਰਤ ਨਹੀਂ ਪਤਾ ਥਾਂ ਦੱਸਣ ਦੀ।
ਅੱਛਾ, ਉਹਦੀ
ਆਇਡੈਂਟੀਟੀ ਨਹੀਂ ਡਿਸਕਲੋਜ਼ ਹੋਏਗੀ।
ਓਹੋ, ਫਿਰ ਕਿਹੜਾ ਖਰੀਦਿਆ ਅਰਬਾਂ ਰੁਪਏ ਦਾ, ਇਹਦਾ ਸ਼ਰੇਆਮ ਧੋਖਾ ਹੋ ਜਾਊਗਾ ਜੀ।
ਹੋ ਰਿਹਾ, 17 ਤੋਂ ਹੋ ਰਿਹਾ।
ਇਹ ਜਿਹੜਾ ਫਰਜ਼ ਕੀਤਾ, ਮੈਂ ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਕਹਿਣਾ। ਹੁਣ ਤੁਸੀਂ ਦੇਖੋ, ਜਿਹੜਾ ਅਡਾਨੀ ਹੈ, ਅਡਾਨੀ ਨੇ 100 ਕਰੋੜ ਦਾ ਖਰੀਦਿਆ, ਖਰੀਦਿਆ ਤੇ ਉਹ BJP ਨੂੰ ਅੱਗੇ ਫੜਾਤਾ। ਹੁਣ ਅਡਾਨੀ ਦਾ ਨਾਂ ਤੇ ਪਤਾ ਨਹੀਂ ਲੱਗਣਾ, ਕਿਉਂਕਿ ਉਹ ਕਾਨੂੰਨ ਹੀ ਇਸ ਤਰ੍ਹਾਂ ਦਾ ਜੋ ਦੱਸਣਾ ਵੀ ਨਹੀਂ ਕਿਸੇ ਨੇ। ਬਿਲਕੁਲ। ਇਸ ਤਰ੍ਹਾਂ ਜਿਹੜੇ ਬਾਹਰ ਬੈਠੇ ਨੇ, ਐਕਸਟ੍ਰੀਮਿਸਟ ਬੈਠੇ ਨੇ, ਜਿਹੜੇ ਉਹ ਬੰਬ ਬਲਾਸਟ ਵਾਲੇ ਬੰਦੇ ਬੈਠੇ ਆ, ਡਰੱਗ ਸਮਗਲਰ ਬੈਠੇ ਆ, ਚੋਰ ਉਚੱਕੇ ਬੈਠੇ ਆ, ਜਿਹੜੇ ਉਹ ਧੰਦਾ ਕਰਦੇ ਡਰੱਗਸ ਦਾ, ਉਹ ਬੰਦੇ ਬੈਠੇ ਆ। ਇਹ ਬੰਦੇ ਬੌਂਡ ਖਰੀਦਦੇ ਆ। ਇਹਨਾਂ ਨੂੰ ਇਹ ਹੈ ਕਿ ਪਤਾ ਤੇ ਲੱਗਣਾ ਨਹੀਂ, ਇਹ ਬਲੈਕ ਮਨੀ ਹੈ। ਬਲੈਕ ਮਨੀ ਲੱਗਦੀ ਹੈ। ਜੀ। ਦੂਜੇ ਲਫ਼ਜ਼ਾਂ 'ਚ ਇਹਨਾਂ ਕੋਲ ਇਹ ਸਾਰੀ ਬਲੈਕ ਮਨੀ ਹੁੰਦੀ ਹੈ। ਇਹ ਬਲੈਕ ਮਨੀ ਉੱਥੇ ਲੱਗਦੀ ਹੈ। ਜੀ। ਲੱਗ ਕੇ ਉਹ ਤੋਂ ਬੌਂਡ ਲੈ ਆਉਂਦਾ ਬੰਦਾ ਤੇ ਜਾ ਕੇ ਪੋਲੀਟੀਕਲ ਪਾਰਟੀ ਨੂੰ ਫੜਾ ਦਿੰਦਾ, BJP ਨੂੰ ਫੜਾਤਾ। ਜੀ। ਤੇ ਉਹਨੂੰ ਨਾਲ ਹੀ ਕਹਿਤਾ ਜੀ, ਇਹ ਮੇਰਾ ਕੰਮ ਉਹ ਕਰ ਦਿਓ। ਹੁਣ ਇਹ ਗੱਲ ਹੈ ਕਿ ਬੰਦੇ ਦਾ ਤੇ ਪਤਾ ਨਹੀਂ, ਕਿਉਂਕਿ ਡਿਸਕਲੋਜ਼ ਨਹੀਂ ਕਰਨਾ। ਜੀ। ਹਦਾਇਤਾਂ ਨੇ ਤੇ ਕੱਲੀ SBI ਕੋਲ ਹੈ। SBI ਕੋਲੋਂ ਇਨਫੋਰਮੇਸ਼ਨ ਗਵਰਨਮੈਂਟ ਤੇ ਲੈ ਸਕਦੀ ਹੈ, ਤੁਸੀਂ ਮੈਂ ਨਹੀਂ ਲੈ ਸਕਦੇ, RTI ਦੇ ਥਰੂ ਵੀ ਨਹੀਂ ਲੈ ਸਕਦੇ।
ਲੈ ਸਕਦੀ।
ਇਸ